ਹੈ ਕਿ ਸਾਡੇ ਸੰਘਰਸ਼ ਦਾ ਹਿੱਸਾ ਬਣੋ। ਤਾਂ ਹੁਣ ਮੈਂ ਡਾਕਟਰ ਰਵੀਦੀਪ ਪਾਲ ਨੂੰ ਕਹਾਂਗਾ ਕਿ ਥੋੜ੍ਹੇ ਜਿਹੇ ਆਪਣੇ ਵਿਚਾਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ
ਇਹ ਨਾ ਆਵਾਜ਼ ਵਿੱਚ ਬੜੀ ਆਣੀ ਆ ਜਦੋਂ ਅਸੀਂ ਵਾਕ ਥਰੂ ਕਰਨਾ ਨਾ।
ਇਹਨੂੰ
ਪ੍ਰਧਾਨ ਜੀ, ਆਪਣਾ ਨਾਮ ਬੋਲੋ।
ਮੇਰਾ ਨਾਮ ਡਾਕਟਰ ਸਮੀਤਪਾਲ ਸਿੰਘ ਹੈ, ਮੈਂ ਐਸੋਸੀਏਸ਼ਨ ਅੰਮ੍ਰਿਤਸਰ ਦਾ ਪ੍ਰਧਾਨ ਹਾਂ, ਪੀਸੀਐਮਐਸ ਐਸੋਸੀਏਸ਼ਨ।
ਅੱਛਾ ਡਾਕਟਰ ਸਾਹਿਬ, ਕੀ ਕਾਰਨ ਹੈ, ਕਿਹੜੀ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਜਿਹੜੀ ਹੜਤਾਲ ਰੱਖੀ ਹੈ, ਓਪੀਡੀ ਬੰਦ ਕੀਤੀ ਹੈ ਔਰ ਕਿਸ ਕਿਸ ਢੰਗ ਨਾਲ ਚੱਲੇਗੀ, ਕਿਸ ਪੜਾਅ ਬਾਅਦ ਚੱਲੇਗੀ?
ਸਰ, ਇਹ ਫੇਸ ਵਨ ਦੀ ਹੜਤਾਲ ਹੈ, ਪਹਿਲਾ ਫੇਸ ਚੱਲਦਾ ਪਿਆ। ਅੱਜ ਪਹਿਲੇ ਦਿਨ ਹੜਤਾਲ ਕੀਤੀ ਗਈ ਹੈ, ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸਰਵਿਸਿਜ਼ ਬੰਦ ਕੀਤੀਆਂ ਗਈਆਂ ਨੇ, ਐਮਰਜੈਂਸੀ ਸਰਵਿਸਿਜ਼ ਚੱਲਦੀਆਂ ਪਈਆਂ ਨੇ। ਸਾਡੀਆਂ ਦੋ ਪ੍ਰਮੁੱਖ ਮੰਗਾਂ ਨੇ, ACP ਬਹਾਲ ਕੀਤੀ ਜਾਵੇ, ਚਾਰ ਸਾਲਾ, ਨੌ ਸਾਲਾ, ਚੌਦਾਂ ਸਾਲਾ, ਇਹ ਡਾਕਟਰਾਂ ਦੀ ਲੋੜੀਂਦੀ ਤਰੱਕੀ ਹੈ, ਇਹ ਉਹਨਾਂ ਨੂੰ ਦਿੱਤੀ ਜਾਵੇ। ਬਾਕੀ ਮਹਿਕਮਿਆਂ ਦੇ ਵਿੱਚ ਤਰੱਕੀਆਂ ਬਹੁਤ ਤੇਜ਼ੀ ਨਾਲ ਹੁੰਦੀਆਂ, ਸਾਡੇ ਦੇ ਵਿੱਚ ਤਰੱਕੀ, ਪਹਿਲੀ ਤਰੱਕੀ ਸਾਨੂੰ ਵੀਹ ਸਾਲ ਬਾਅਦ ਮਿਲਦੀ ਹੈ। ਤੋਂ ਦੂਜਾ ਮਸਲਾ ਇਹ ਹੈ ਸਿਕਿਉਰਿਟੀ ਦਾ ਮਸਲਾ, ਜਿਵੇਂ ਕਿ ਡਾਕਟਰਾਂ ਨਾਲ ਹੋਣ ਵਾਲੇ ਹਾਦਸੇ, ਡਾਕਟਰਾਂ ਦਾ ਹੋਣ ਵਾਲਾ ਸ਼ੋਸ਼ਣ, ਡਾਕਟਰ ਡਿਊਟੀ ਤੇ ਬੈਠਾ ਹੁੰਦਾ, ਉਹਨਾਂ ਨਾਲ ਮਾਰ ਕੁਟਾਈ, ਇਹ ਬੜੇ ਬਹੁਤ ਹੀ ਬਹੁਤ ਹੀ ਸੰਗੀਨ ਮਸਲੇ ਨੇ, ਜਿਨ੍ਹਾਂ ਦੇ ਉੱਤੇ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਸ ਡਾਕਟਰਾਂ ਦੀ ਸਿਕਿਉਰਿਟੀ, ਪੈਰਾਮੈਡੀਕਲ ਸਟਾਫ ਦੀ ਸਿਕਿਉਰਿਟੀ ਵਾਸਤੇ ਪੁਖਤਾ ਕਦਮ ਚੁੱਕੋ, ਨਹੀਂ ਤੇ ਨੌਕਰੀ ਕਰਨੀ ਬਹੁਤ ਔਖੀ ਹੋ ਰਹੀ ਹੈ। ਤਾਂ ਸਾਡੀ ਹੱਥ ਜੋੜ ਕੇ ਸਰਕਾਰ ਨੂੰ ਇਹੀ ਬੇਨਤੀ ਹੈ।
ਕੀ ਕਹਿਣਾ ਚਾਹੋਗੇ, ਸਰਕਾਰ ਵੱਲੋਂ ਕਮੇਟੀਆਂ ਬਣਾਈਆਂ ਗਈਆਂ, ਸਬ ਕਮੇਟੀਆਂ ਬਣਾਈਆਂ ਗਈਆਂ, ਤੁਹਾਨੂੰ ਲੱਗਦਾ ਕਿ ਕੋਈ ਮਸਲਾ ਹੱਲ ਹੋਣ ਵੱਲ ਤੁਰ ਰਿਹਾ ਜਾਂ ਇਸੇ ਢੰਗ ਨਾਲ ਜਿੱਦਾਂ ਪਹਿਲੋਂ ਖੱਜਲ ਖੁਆਰ ਹੁੰਦੇ ਰਹੇ, ਸਟ੍ਰਾਈਕਸ ਹੁੰਦੀਆਂ ਰਹੀਆਂ, ਉਸੇ ਤਰੀਕੇ ਨਾਲ ਜਾਰੀ ਰਹੇਗਾ?
ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਖੁਦ ਡਾਕਟਰ ਆ ਪੀਸੀਐਮਐਸ ਕੈਡਰ ਦੇ, ਸਾਨੂੰ ਉਹਨਾਂ ਤੋਂ ਪੂਰੀ ਉਮੀਦ ਹੈ। ਸਾਡੀ ਹੜਤਾਲ ਹੈ ਇਸੇ ਕਰਕੇ ਹੀ ਨਰਮ ਚਰਨ ਦੇ ਵਿੱਚ ਚੱਲ ਰਹੀ ਹੈ, ਸੌਫਟ ਚਰਨ 'ਚ ਚੱਲ ਰਹੀ ਹੈ ਕਿ ਸਾਨੂੰ ਅਜੇ ਸਰਕਾਰ ਤੋਂ ਉਮੀਦ ਹੈ। ਗਿਆਰਾਂ ਤਰੀਕ ਨੂੰ ਸਾਨੂੰ ਸਰਕਾਰ ਦੀ ਸਬ ਕਮੇਟੀ ਤੋਂ ਉਮੀਦ ਹੈ ਕਿ ਉਹ ਸਾਨੂੰ ਕੁਝ ਪੁਖਤ ਲਿਖਤ ਵਿੱਚ ਨੋਟੀਫਿਕੇਸ਼ਨ ਦੇਣਗੇ। ਜੇ ਨਹੀਂ ਦੇਣਗੇ ਤੇ ਅੱਜ ਉਹ ਡਾਕਟਰ ਜਿਹੜਾ ਲੋਕਾਂ ਦੀ ਸੇਵਾ ਕਰਦਾ ਉਹ ਦਰੀਆਂ ਤੇ ਬੈਠਣ ਲਈ ਮਜਬੂਰ ਹੈ ਤੇ ਹੋਰ ਸਖਤ ਕਦਮ ਚੁੱਕਣ ਲਈ ਵੀ ਮਜਬੂਰ ਹੋ ਜਾਏਗਾ।
ਮਰੀਜ਼ਾਂ ਨੂੰ ਜਿਹੜੀ ਪਰੇਸ਼ਾਨੀ ਹੋ ਰਹੀ ਜੀ, ਉਹਨੂੰ ਕਿਸ ਤਰ੍ਹਾਂ ਕੋਈ ਕੋਈ ਆਲਟਰਨੇਟਿਵ ਕੋਈ ਐਡਰੈਸ ਕੀਤਾ ਜਾ ਸਕਦਾ ਉਹਨਾਂ ਦੀ ਪਰੇਸ਼ਾਨੀ ਨੂੰ ਜਾਂ ਇਸੇ ਤਰੀਕੇ ਨਾਲ?
ਦੇਖੋ ਸਰ, ਅਸੀਂ ਐਮਰਜੈਂਸੀ ਸਰਵਿਸਿਜ਼ ਬੰਦ ਨਹੀਂ ਕੀਤੀਆਂ। ਐਮਰਜੈਂਸੀ ਸਰਵਿਸਿਜ਼ ਪੀਡੀਆਟ੍ਰਿਕਸ ਦੀਆਂ ਤੇ ਗਾਇਨੀ ਦੀਆਂ ਵੀ ਚੱਲ ਰਹੀਆਂ ਨੇ। ਓਪੀਡੀ ਸਰਵਿਸਿਜ਼ ਬੰਦ ਕੀਤੀਆਂ ਨੇ ਤੇ ਮਰੀਜ਼ਾਂ ਤੋਂ ਮੈਂ ਸਿਰਫ ਮਾਫੀ ਮੰਗ ਸਕਦਾ, ਪਰ ਜੋ ਅਸੀਂ ਹੁਣ ਕਰਨ ਜਾ ਰਹੇ ਹਾਂ, ਇਹ ਸਿਹਤ ਦੇ ਇਤਿਹਾਸ ਵਿੱਚ, ਸਿਹਤ ਡਿਪਾਰਟਮੈਂਟ ਦੇ ਇਤਿਹਾਸ ਵਿੱਚ ਇੱਕ ਸੁਨਹਿਰੇ ਅਕਸ਼ਰਾਂ 'ਚ ਲਿਖਿਆ ਜਾਏਗਾ। ਤੇ ਹਰ ਮਰੀਜ਼, ਤੁਸੀਂ ਇੱਥੇ ਦੇਖ ਰਹੇ ਹੋ, ਜਿਹੜੇ ਮਰੀਜ਼ ਨੇ ਉਹ ਸਾਡੇ ਨਾਲ ਇੰਨਾ ਕੁ ਕੋਆਪਰੇਟਿਵ ਨੇ, ਕਿਉਂ? ਕਿਉਂਕਿ ਉਹਨਾਂ ਨੂੰ ਸਾਡੀਆਂ ਮੰਗਾਂ ਜਾਇਜ਼ ਲੱਗ ਰਹੀਆਂ।
ਠੀਕ ਹੈ।
ਅਹ ਡਾਕਟਰ ਹਾਂ, ਆਪਣਾ ਨਾਮ ਪਲੀਜ਼ ਦੱਸੋ।
ਮੇਰਾ ਨਾਮ ਡਾਕਟਰ ਗੁਰਪਿੰਦਰ ਹੈ, ਮੈਂ ਮੈਡੀਕਲ ਆਫੀਸਰ ਐਨਸਥੀਸੀਆ ਤੋਂ ਹਾਂ ਮੈਂ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਕਿਉਂ ਹੜਤਾਲ ਕਰਨੀ ਪੈ ਰਹੀ ਹੈ ਵਾਰ-ਵਾਰ, ਜਦ ਕਿ ਐਡਾ ਵੱਡਾ ਕੋਲਕਾਤਾ ਦਾ ਇਨਸੀਡੈਂਟ ਹੋ ਗਿਆ?
ਅ, ਦੇਖੋ ਜੀ, ਸਿਕਿਉਰਿਟੀ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਇਸ਼ੂ ਹੈਗਾ। ਵਰਕ ਲੈਵਲ 'ਤੇ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ, ਇਹ ਹਰ ਸੰਸਥਾ ਦਾ ਤੁਹਾਡਾ ਪਹਿਲਾ ਹੋਣਾ ਚਾਹੀਦਾ। ਜਿੰਨੇ ਵੀ ਪ੍ਰਾਈਵੇਟ ਇੰਸਟੀਟਿਊਟ ਨੇ, ਹਰ ਇੱਕ ਨੇ ਆਪਣੇ ਗਾਰਡਸ ਪ੍ਰੋਵਾਈਡ ਕੀਤੇ ਹੁੰਦੇ ਆ ਮੇਨ ਗੇਟ ਤੋਂ ਲੈ ਕੇ ਹਰ ਲੈਵਲ 'ਤੇ। ਪਰ ਸਾਡੇ ਜਿਹੜੇ ਸਰਕਾਰੀ ਇੰਸਟੀਟਿਊਟ ਨੇ, ਜੋ ਵੀ ਹਸਪਤਾਲ, ਮੈਡੀਕਲ ਕਾਲਜ ਜਿੰਨੇ ਵੀ ਸਰਕਾਰੀ ਨੇ, ਉੱਥੇ ਜਿਹੜੇ ਸਿਕਿਉਰਿਟੀ ਵਾਲੇ ਬੰਦੇ ਆ ਉਹ ਬਹੁਤ ਹੀ ਥੋੜ੍ਹੇ ਨੇ। ਜੇ ਹੈ ਤਾਂ ਬਹੁਤ ਥੋੜ੍ਹੇ ਨੇ, ਜਿਨ੍ਹਾਂ ਕੋਲੇ ਹੋ ਸਕਦਾ ਉਨੀ ਮਤਲਬ ਹੈ ਨਹੀਂ ਹੈ। ਜਦੋਂ ਮੋਬ ਇਕੱਠਾ ਹੋ ਕੇ ਆਉਂਦਾ, ਦਸ ਪੰਦਰਾਂ ਜਾਣੇ ਇਕੱਠੇ ਹੋ ਕੇ ਹਮਲਾ ਕਰਦੇ ਆ ਜਾਂ ਡਾਕਟਰ ਦੇ ਨਾਲ ਲੜਾਈ ਕਰਦੇ ਆ, ਉਦੋਂ ਇੱਕ ਬੰਦਾ ਸਿਕਿਉਰਿਟੀ ਵਾਲਾ ਉਹ ਸਫੀਸ਼ੀਐਂਟ ਨਹੀਂ ਹੁੰਦਾ। ਇਸ ਕਰਕੇ ਸਾਡੀ ਇਹ ਮੰਗ ਹੈ ਕਿ ਜਿੰਨੇ ਮਤਲਬ ਹਸਪੀਟਲ ਦਾ ਜਿਹੜਾ ਸਾਈਜ਼ ਹੈਗਾ ਜਾਂ ਜਿੰਨੇ ਉੱਥੇ ਬੈਡਡ ਹਸਪੀਟਲ ਆ, ਉਹਦੇ ਹਿਸਾਬ ਨਾਲ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਸੀ ਸੀ ਟੀ ਕੈਮਰਾ ਜਿਹੜੇ ਨੇ ਉਹ ਹਰ ਕੋਰਨਰ ਦੇ ਵਿੱਚ ਲਗਾਏ ਜਾਣ, ਤਾਂ ਕਿ ਇਨ ਕੇਸ ਕੋਈ ਇੰਸੀਡੈਂਟ ਹੁੰਦਾ ਹੈ ਤਾਂ ਉਹਦੀ ਪ੍ਰੋਪਰ ਮਤਲਬ ਜਾਂਚ ਹੋ ਸਕੇ, ਬਾਅਦ 'ਚ ਪਤਾ ਲੱਗੇ ਕਿਹਦੀ ਗਲਤੀ ਹੈ ਜਾਂ ਕੁਛ ਹੈ।
ਸਰਕਾਰ ਜੋ ਕਮੇਟੀਆਂ ਬਣਾ ਰਹੀ ਹੈ, ਸਬ ਕਮੇਟੀਆਂ ਬਣਾ ਰਹੀ ਹੈ, ਤੁਹਾਨੂੰ ਲੱਗਦਾ ਕਿ ਉਸ ਨਾਲ ਕੋਈ ਮਸਲਾ ਹੱਲ ਹੋਏਗਾ?
ਕਮੇਟੀਆਂ ਦੇਖੋ ਜੀ ਬਹੁਤ ਚਿਰ ਤੋਂ ਬਣਦੀਆਂ ਪਈਆਂ, ਪਰ ਸਾਨੂੰ ਇਹ ਹੈ ਕਿ ਗਰਾਊਂਡ ਲੈਵਲ 'ਤੇ ਸਾਡੇ ਕੋਲ ਕੀ ਹੈ ਕਿ ਕੀ ਨਹੀਂ ਹੈ, ਜਾਂ ਜੋ ਸਾਨੂੰ ਪ੍ਰੋਵਾਈਡ ਕੀਤਾ ਜਾਵੇਗਾ ਅਸੀਂ ਉਸ ਗੱਲ ਨੂੰ ਮੰਨਾਂਗੇ। ਸ ਲਿਖਤੀ ਜ਼ੁਬਾਨੀ ਬਹੁਤ ਚੀਜ਼ਾਂ ਪ੍ਰੋਮਿਸ ਕੀਤੀਆਂ ਜਾਂਦੀਆਂ ਨੇ ਸਾਡੇ ਨਾਲ ਕਿ ਅਸੀਂ ਇੱਦਾਂ ਕਰ ਦਾਂਗੇ, ਤੁਹਾਨੂੰ ਸੀ ਸੀ ਟੀ ਵੀ ਮਿਲ ਜਾਣਗੇ, ਤੁਹਾਨੂੰ ਸਿਕਿਉਰਿਟੀ ਮਿਲ ਜਾਏਗੀ, ਪਰ ਇੰਨੇ ਦਿਨਾਂ ਦੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਪਰ ਹਾਲੇ ਤੱਕ ਸਾਨੂੰ ਕੁਛ ਨਹੀਂ ਜੇ ਮਿਲਿਆ।
ਹਾਂ।